ਦੋਸਤੋ, ਕੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਰ ਵਕਤ ਨਾਲ ਰਹਿਣ ਵਾਲੇ ਉਹਨਾਂ ਦੇ ਪੱਕੇ ਸਾਥੀ ਭਾਈ ਬਾਲਾ ਜੀ ਇੱਕ ਕਾਲਪਨਿਕ ਕਿਰਦਾਰ ਹਨ? ਕੀ ਚਾਰ ਉਦਾਸੀਆਂ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਇਕੱਲੇ ਭਾਈ ਮਰਦਾਨਾ ਜੀ ਹੀ ਗਏ ਸਨ? ਕੀ ਭਾਈ ਬਾਲੇ ਦੇ ਨਾਮ ਦਾ ਅਸਲ ਵਿੱਚ ਕੋਈ ਬੰਦਾ ਹੈ ਹੀ ਨਹੀਂ ਸੀ? ਕੀ ਹੈ ਭਾਈ ਬਾਲਾ ਜੀ ਦਾ ਕਾਲਪਨਿਕ ਜਾਂ ਸੱਚਮੁੱਚ ਗੁਰੂ ਨਾਨਕ ਸਾਹਿਬ ਦੇ ਸਾਥੀ ਹੋਣ ਦਾ ਅਸਲੀ ਸੱਚ? ਦੋਸਤੋ, ਅੱਜ ਅਸੀਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕੋਈ ਤਸਵੀਰ ਦੇਖਦੇ ਹਾਂ ਤਾਂ ਸਾਨੂੰ ਉਹਨਾਂ ਵਿੱਚ ਗੁਰੂ ਸਾਹਿਬ ਦੇ ਨਾਲ ਦੋ ਹੋਰ ਸਿੱਖ ਬੈਠੇ ਦਰਸਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਭਾਈ ਮਰਦਾਨਾ ਹੁੰਦਾ ਹੈ ਜੋ ਰਬਾਬ ਵਜਾਉਂਦਾ ਤੇ ਦੂਜਾ ਸਾਥੀ ਭਾਈ ਬਾਲਾ ਹੁੰਦਾ ਹੈ ਜੋ ਕਈ ਤਸਵੀਰਾਂ ਵਿੱਚ ਗੁਰੂ ਸਾਹਿਬ ਦੇ ਸੀਸ ਤੇ ਮੋਰ ਦੇ ਖੰਭਾਂ ਵਾਲਾ ਚੌਰ ਕਰਦਾ ਨਜ਼ਰ ਆਉਂਦਾ ਹੈ। ਪਰ ਦੋਸਤੋ, ਇੱਥੇ ਨਾਲ ਹੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੀਆਂ ਕੁਝ ਅਜਿਹੀਆਂ ਤਸਵੀਰਾਂ ਵੀ ਮਿਲਦੀਆਂ ਹਨ ਜਿਨ੍ਹਾਂ 'ਚ ਇਕੱਲਾ ਭਾਈ ਮਰਦਾਨਾ ਹੀ ਰਬਾਬ ਵਜਾ ਰਿਹਾ ਹੁੰਦਾ ਹੈ। ਗੁਰੂ ਸਾਹਿਬ ਦੇ ਉਦਾਸੀਆਂ ਵੇਲੇ ਦੀਆਂ ਬਹੁਤ ਸਾਰੀਆਂ ਸਾਖੀਆਂ ਵਿੱਚ ਇਕੱਲੇ ਭਾਈ ਮਰਦਾਨਾ ਜੀ ਦਾ ਹੀ ਜ਼ਿਕਰ ਮਿਲਦਾ ਹੈ। ਭਾਈ ਬਾਲਾ ਜੀ ਬਾਰੇ ਬਹੁਤ ਘੱਟ ਲਿਖਿਆ ਹੋਇਆ, ਜਿਸ ਕਾਰਨ ਸਿੱਖਾਂ ਦੇ ਮਨਾਂ ਵਿੱਚ ਇੱਕ ਸ਼ੰਕਾ ਪੈਦਾ ਹੁੰਦਾ ਕਿ ਕੀ ਭਾਈ ਬਾਲਾ ਜੀ ਸੱਚਮੁੱਚ ਗੁਰੂ ਨਾਨਕ ਸਾਹਿਬ ਦੇ ਸਾਥੀ ਸਨ ਜਾਂ ਫਿਰ ਉਹ ਇੱਕ ਕਾਲਪਨਿਕ ਕਿਰਦਾਰ ਹਨ। ਕੀ ਭਾਈ ਬਾਲੇ ਦੀ ਕੋਈ ਹੋਂਦ ਹੈ ਹੀ ਨਹੀਂ ਸੀ? ਕੀ ਹੈ ਅਸਲੀ ਸੱਚ? ਜਾਣਦੇ ਹਾਂ ਅੱਜ ਦੀ ਇਸ ਵੀਡੀਓ ਰਾਹੀਂ। ਪਰ ਉਸ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਆਪਾਂ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਸਿੱਖ ਧਰਮ ਦੇ ਬਾਨੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਨਾਲ ਸੰਬੰਧਿਤ ਅੱਜ ਸਾਨੂੰ ਚਾਰ ਜਨਮ ਸਾਖੀਆਂ ਪੜ੍ਹਨ ਨੂੰ ਮਿਲਦੀਆਂ ਹਨ, ਜਿਨ੍ਹਾਂ ਵਿੱਚੋਂ ਸਿਰਫ ਇੱਕੋ ਜਨਮ ਸਾਖੀ ਵਿੱਚ ਭਾਈ ਬਾਲੇ ਦਾ ਜ਼ਿਕਰ ਮਿਲਦਾ ਹੈ, ਬਾਕੀ ਦੀਆਂ ਤਿੰਨਾਂ ਵਿੱਚ ਨਹੀਂ। ਇਸ ਇਕਲੌਤੀ ਜਨਮ ਸਾਖੀ ਨੂੰ ਭਾਈ ਬਾਲੇ ਵਾਲੀ ਜਨਮ ਸਾਖੀ ਕਿਹਾ ਜਾਂਦਾ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਸ ਜਨਮ ਸਾਖੀ ਵਿੱਚ ਲਿਖਿਆ ਕੀ ਹੋਇਆ। ਦਰਅਸਲ ਇਸ ਜਨਮ ਸਾਖੀ ਦੇ ਸ਼ੁਰੂ ਵਿੱਚ ਲਿਖਿਆ ਹੋਇਆ ਹੈ ਕਿ ਇਹ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਪ ਲਿਖਵਾਈ ਹੈ ਤੇ ਭਾਈ ਬਾਲੇ ਨੂੰ ਗੁਰੂ ਸਾਹਿਬ ਦੇ ਮਹਾਨ ਸਫ਼ਰਾਂ ਦੇ ਸਾਥੀ ਦੱਸਿਆ ਹੈ। ਭਾਈ ਬਾਲਾ ਦੱਸਦਾ ਹੈ ਤੇ ਸੁਲਤਾਨਪੁਰ ਦਾ ਪੈਂਡਾ ਲਿਖਦਾ ਹੈ। ਪਰ ਦੋਸਤੋ, ਅਸਲ ਵਿੱਚ ਇਸ ਜਨਮ ਸਾਖੀ ਦਾ ਇਹ ਪਹਿਲਾ ਕਿੱਸਾ ਹੀ ਭਾਈ ਬਾਲੇ ਤੇ ਸਵਾਲ ਖੜੇ ਕਰ ਰਿਹਾ। ਹੁਣ ਜਰਾ ਇਸ ਕਿੱਸੇ ਨੂੰ ਸੁਣੋ, ਜਿਸ ਵਿੱਚ ਲਿਖਿਆ ਹੋਇਆ ਕਿ ਭਾਈ ਬਾਲਾ ਜੀ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਨ। ਗੁਰੂ ਅੰਗਦ ਦੇਵ ਜੀ ਭਾਈ ਬਾਲੇ ਤੋਂ ਪੁੱਛਦੇ ਕਿ ਭਾਈ ਸਿੱਖਾ ਤੂੰ ਕੌਣ ਹੈ ਤੇ ਕਿਵੇਂ ਆਉਣਾ ਹੋਇਆ? ਤਾਂ ਅੱਗੋਂ ਭਾਈ ਬਾਲਾ ਹੱਥ ਜੋੜ ਕੇ ਬੋਲਦਾ ਹੈ, ਗੁਰੂ ਜੀ ਮੈਂ ਜੱਟ ਹਾਂ, ਗੋਤ ਸੰਧੂ ਹੈ, ਨਾਮ ਮੇਰਾ ਬਾਲਾ ਹੈ, ਵਤਨ ਤੇ ਜਨਮ ਰਾਏ ਭੋਏ ਦੀ ਤਲਵੰਡੀ ਹੈ। ਫਿਰ ਗੁਰੂ ਅੰਗਦ ਸਾਹਿਬ ਪੁੱਛਦੇ ਕਿ ਤੂੰ ਕਿਸ ਦਾ ਚੇਲਾ ਏ ਬਾਲੇ, ਕੀ ਤੂੰ ਗੁਰੂ ਦੇਖਿਆ ਹੈ? ਦੋਸਤੋ, ਇਸ ਜਨਮ ਸਾਖੀ ਦੇ ਇਸ ਪਹਿਲੇ ਕਿੱਸੇ ਤੋਂ ਇਹ ਸਿੱਧ ਹੋ ਗਿਆ ਕਿ ਗੁਰੂ ਅੰਗਦ ਦੇਵ ਜੀ ਭਾਈ ਬਾਲੇ ਨੂੰ ਜਾਣਦੇ ਹੀ ਨਹੀਂ ਸਨ। ਜਨਮ ਸਾਖੀ ਵਿੱਚ ਅੱਗੇ ਲਿਖਿਆ ਹੋਇਆ ਕਿ ਭਾਈ ਬਾਲਾ ਦੂਜੇ ਪਾਤਸ਼ਾਹ ਨੂੰ ਜਵਾਬ ਦਿੰਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਮੇਰੇ ਤੋਂ ਤਿੰਨ ਸਾਲ ਵੱਡੇ ਸਨ।
ਮੈਂ ਤਾਂ ਹਮੇਸ਼ਾ ਗੁਰੂ ਨਾਨਕ ਸਾਹਿਬ ਦੇ ਪਿੱਛੇ ਪਿੱਛੇ ਹੀ ਤੁਰਿਆ ਫਿਰਦਾ ਰਹਿੰਦਾ ਸਾਂ। ਭਾਈ ਬਾਲਾ ਇਹ ਵੀ ਕਹਿੰਦਾ ਹੈ ਕਿ ਉਸਨੇ ਗੁਰੂ ਪਾਤਸ਼ਾਹ ਦੇ ਸਾਰੇ ਸਫ਼ਰਾਂ ਨੂੰ ਆਪਣੇ ਅੱਖੀਂ ਦੇਖਿਆ ਸੀ। ਪਰ ਦੋਸਤੋ, ਇੱਥੇ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਜੇਕਰ ਭਾਈ ਬਾਲਾ ਗੁਰੂ ਨਾਨਕ ਜੀ ਦਾ ਸਾਥੀ ਸੀ ਤੇ ਉਹਨਾਂ ਨਾਲ ਪ੍ਰਚਾਰਕ ਦੌਰਿਆਂ ਤੇ ਜਾਂਦਾ ਰਿਹਾ ਸੀ, ਤਾਂ ਇਸ ਗੱਲ ਬਾਰੇ ਗੁਰੂ ਅੰਗਦ ਸਾਹਿਬ ਨੂੰ ਕਿਉਂ ਨਹੀਂ ਪਤਾ ਚੱਲਿਆ? ਗੁਰੂ ਅੰਗਦ ਦੇਵ ਜੀ ਨੇ ਸੱਤ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੇਵਾ ਕੀਤੀ, ਜਿਸ ਕਰਕੇ ਉਹ ਸਾਰੇ ਪੁਰਾਤਨ ਸਿੱਖਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਕਿ ਭਾਈ ਬਾਲਾ ਫੇਰ ਪੰਦਰਾਂ ਸੌ ਬੱਤੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਪੂਰੇ ਸੱਤ ਸਾਲਾਂ ਵਿੱਚ ਇੱਕ ਵਾਰ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣ ਵਾਸਤੇ ਗਿਆ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਦਾ ਪਰਛਾਵਾਂ ਬਣ ਕੇ ਰਹਿਣ ਵਾਲੇ ਕਿਸੇ ਸਿੱਖ ਵਾਸਤੇ ਪੂਰੇ ਸੱਤ ਸਾਲ ਅਤੇ ਜੋਤੀ ਜੋਤ ਸਮਾਉਣ ਦੇ ਅਖੀਰਲੇ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਨਾ ਆਉਣਾ ਸੁਣਨ ਵਿੱਚ ਵੀ ਕੋਈ ਸੱਚ ਨਹੀਂ ਜਾਪਦਾ। ਇਹ ਸਵਾਲ ਭਾਈ ਬਾਲੇ ਦੇ ਕਿਰਦਾਰ ਤੇ ਸ਼ੱਕ ਪੈਦਾ ਕਰਦੇ ਹਨ। ਦੋਸਤੋ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਇਸੇ ਤਰ੍ਹਾਂ ਦਾ ਹੀ ਸਾਨੂੰ ਇੱਕ ਹੋਰ ਕਿੱਸਾ ਪੜ੍ਹਨ ਨੂੰ ਮਿਲਦਾ ਹੈ। ਇਹ ਕਿੱਸਾ ਭਾਈ ਬਾਲਾ ਅਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਾਚਾ ਜੀ ਬਾਬਾ ਲਾਲੂ ਜੀ ਦੇ ਵਿਚਕਾਰ ਹੋਈ ਗੱਲਬਾਤ ਉੱਤੇ ਲਿਖਿਆ ਹੋਇਆ। ਬਾਬਾ ਲਾਲੂ ਜੀ ਇੱਕ ਦਿਨ ਭਾਈ ਬਾਲੇ ਨੂੰ ਕਹਿੰਦੇ ਹਨ ਕਿ ਬਾਲੇ, ਤੂੰ ਤਾਂ ਗੁਰੂ ਨਾਨਕ ਦਾ ਮਿੱਤਰ ਰਿਹਾ, ਸੱਚ ਬੋਲ, ਗੁਰੂ ਸ਼੍ਰੀ ਚੰਦ ਹੈ ਜਾਂ ਅੰਗਦ ਦੇਵ? ਦੋਸਤੋ, ਇਸ ਕਿੱਸੇ ਵਿੱਚ ਬਾਬਾ ਲਾਲੂ ਜੀ ਦੀ ਇਹ ਗੱਲ ਸੁਣਨ ਵਿੱਚ ਵੀ ਬੜੀ ਅਜੀਬ ਲੱਗਦੀ ਹੈ ਤੇ ਸਵਾਲ ਉੱਠਦਾ ਹੈ ਕਿ ਕੀ ਅਜਿਹਾ ਹੋ ਸਕਦਾ ਕਿ ਗੁਰੂ ਅੰਗਦ ਦੇਵ ਜੀ ਦੀ ਗੁਰਿਆਈ ਦੀ ਰਸਮ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਖੀਰਲੇ ਵੇਲੇ ਜੋਤੀ ਜੋਤ ਸਮਾਉਣ ਸਮੇਂ ਉਹਨਾਂ ਦੇ ਸਕੇ ਚਾਚਾ ਬਾਬਾ ਲਾਲੂ ਜੀ ਉੱਥੇ ਮੌਜੂਦ ਹੀ ਨਾ ਹੋਣ ਤੇ ਉਹਨਾਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਅਗਲਾ ਗੁਰੂ ਅੰਗਦ ਦੇਵ ਜੀ ਹਨ ਜਾਂ ਫਿਰ ਬਾਬਾ ਸ਼੍ਰੀ ਚੰਦ ਜੀ। ਜੇਕਰ ਬਹੁਤ ਦੂਰ ਦੂਰ ਤੋਂ ਸੰਗਤਾਂ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਦੇਣ ਵੇਲੇ ਪਹੁੰਚੀਆਂ ਹੋਣ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਕੇ ਚਾਚੇ ਨੂੰ ਇਸ ਬਾਰੇ ਪਤਾ ਹੀ ਨਾ ਹੋਵੇ, ਇਹ ਗੱਲ ਹਜਮ ਨਹੀਂ ਹੁੰਦੀ। ਦੋਸਤੋ, ਇਹੀ ਦੋ ਨਹੀਂ, ਇਸੇ ਤਰ੍ਹਾਂ ਦੀਆਂ ਹੋਰ ਵੀ ਕਈ ਗਲਤੀਆਂ ਇਸ ਜਨਮ ਸਾਖੀ ਵਿੱਚ ਮੌਜੂਦ ਹਨ ਜੋ ਭਾਈ ਬਾਲੇ ਦੀ ਹੋਂਦ ਤੇ ਸਵਾਲ ਚੁੱਕਦੀਆਂ ਹਨ। ਪਰ ਦੋਸਤੋ, ਸਭ ਤੋਂ ਪਹਿਲਾਂ ਆਪਾਂ ਭਾਈ ਗੁਰਦਾਸ ਜੀ ਦੀਆਂ ਲਿਖਤਾਂ ਉੱਤੇ ਝਾਤ ਮਾਰ ਲਈਏ, ਕਿਉਂਕਿ ਉਹਨਾਂ ਦੀ ਗਵਾਹੀ ਇਸ ਮਸਲੇ ਤੇ ਬਹੁਤ ਜ਼ਿਆਦਾ ਮਹੱਤਵ ਰੱਖਦੀ ਹੈ। ਭਾਈ ਗੁਰਦਾਸ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਰਬ ਦੇਸ਼ ਦੀ ਉਦਾਸੀ ਬਾਰੇ ਆਪਣੀ ਪਹਿਲੀ ਵਾਰ ਵਿੱਚ ਲਿਖਦੇ ਹਨ ਕਿ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਥੇ ਭਾਈ ਬਾਲੇ ਦਾ ਜ਼ਿਕਰ ਨਹੀਂ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਦੀ ਗਿਆਰ੍ਹਵੀਂ ਵਾਰ ਵਿੱਚ ਜਿੱਥੇ ਉਹਨਾਂ ਨੇ ਸ਼੍ਰੋਮਣੀ ਸਿੱਖਾਂ ਦਾ ਵਰਣਨ ਕੀਤਾ ਤੇ ਭਾਈ ਮਰਦਾਨਾ ਜੀ ਬਾਰੇ ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮਿਰਾਸੀ ਲਿਖਿਆ ਹੋਇਆ ਹੈ, ਇੱਥੇ ਵੀ ਭਾਈ ਬਾਲੇ ਦਾ ਕੋਈ ਜ਼ਿਕਰ ਨਹੀਂ ਮਿਲਦਾ। ਭਾਈ ਗੁਰਦਾਸ ਜੀ ਨੇ ਚੌਥੀ ਉਦਾਸੀ ਵੇਲੇ ਸਿਰਫ ਭਾਈ ਮਰਦਾਨੇ ਦੇ ਗੁਰੂ ਸਾਹਿਬ ਦੇ ਨਾਲ ਹੋਣ ਦੀ ਗਵਾਹੀ ਭਰੀ ਹੈ।
ਦੂਜੇ ਪਾਸੇ ਭਾਈ ਬਾਲੇ ਵਾਲੀ ਜਨਮ ਸਾਖੀ ਭਾਈ ਬਾਲੇ ਨੂੰ ਭਾਈ ਮਰਦਾਨੇ ਨਾਲੋਂ ਉੱਚਾ ਸਾਬਤ ਕਰਦੀ ਹੈ, ਜਦਕਿ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨੇ ਦੇ ਨਾਮ ਦੋ ਸ਼ਲੋਕ ਉਚਾਰ ਕੇ ਉਹਨਾਂ ਦੇ ਪੱਕੇ ਸੰਗੀ ਹੋਣ ਤੇ ਮੋਹਰ ਲਗਾ ਦਿੱਤੀ, ਪਰ ਭਾਈ ਬਾਲੇ ਬਾਰੇ ਕੋਈ ਵੀ ਜ਼ਿਕਰ ਨਹੀਂ ਕੀਤਾ। ਇਹ ਸਾਰੇ ਸਵਾਲ ਭਾਈ ਬਾਲੇ ਦੀ ਹੋਂਦ ਤੇ ਇੱਕ ਸਵਾਲੀਆ ਸ਼ੱਕ ਖੜਾ ਕਰਦੇ ਹਨ। ਇੱਥੇ ਸਵਾਲ ਭਾਈ ਬਾਲੇ ਦੀ ਹੋਂਦ ਹੋਣ ਜਾਂ ਨਾ ਹੋਣ ਦਾ ਨਹੀਂ, ਸਗੋਂ ਐਸੀ ਜਨਮ ਸਾਖੀ ਨੂੰ ਪ੍ਰਵਾਨ ਕਰਨ ਉੱਤੇ ਹੈ ਜਿਸ ਵਿੱਚ ਗੁਰੂ ਸਾਹਿਬ ਦੇ ਆਸ਼ੇ ਦੇ ਉਲਟ ਗੱਲਾਂ ਲਿਖ ਕੇ ਗੁਰੂ ਨਾਨਕ ਪਾਤਸ਼ਾਹ ਦੇ ਕਿਰਦਾਰ ਤੇ ਉਂਗਲਾਂ ਚੁੱਕੀਆਂ ਗਈਆਂ ਹਨ। ਹੁਣ ਤੁਹਾਨੂੰ ਇਸ ਜਨਮ ਸਾਖੀ ਦੀਆਂ ਕੁਝ ਐਸੀਆਂ ਲਿਖਤਾਂ ਸੁਣਾਉਂਦੇ ਹਾਂ ਜਿਸ ਨੂੰ ਸੁਣ ਕੇ ਬੜੀ ਹੈਰਾਨੀ ਹੁੰਦੀ। ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੱਛੋਂ ਇੱਕ ਹੰਦਾਲ ਨਾਮ ਦਾ ਜੱਟ ਆਵੇਗਾ, ਜਿਸ ਦੇ ਤੇਜ ਪ੍ਰਤਾਪ ਅੱਗੇ ਗੁਰੂ ਨਾਨਕ ਪਾਤਸ਼ਾਹ ਵੀ ਫਿੱਕੇ ਪੈ ਜਾਣਗੇ। ਇਸ ਜਨਮ ਸਾਖੀ ਵਿੱਚ ਐਸੀ ਇੱਕ ਹੀ ਨਹੀਂ, ਸਗੋਂ ਪੰਜ ਸਾਖੀਆਂ ਮੌਜੂਦ ਹਨ। ਇਹਨਾਂ ਪੰਜਾਂ ਸਾਖੀਆਂ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਨਾਨਕ ਸਾਹਿਬ ਦੇ ਭਵਿੱਖਤ ਬੋਲ ਸਨ ਕਿ ਬਾਬਾ ਹੰਦਾਲ ਅਧਿਆਤਮਿਕ ਤੌਰ ਤੇ ਵੀ ਗੁਰੂ ਸਾਹਿਬ ਤੋਂ ਉੱਚਾ ਹੋਣਗੇ। ਦੋਸਤੋ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬਾਬੇ ਹੰਦਾਲ ਦੀ ਐਸੀ ਉਸਤਤ ਉਸ ਦੇ ਸਿਰਫ ਖਾਸਮ ਖਾਸ ਚੇਲੇ ਚਪਟੇ ਹੀ ਕਰ ਸਕਦੇ ਹਨ। ਆਓ ਜਾਣਦੇ ਹਾਂ ਕਿਉਂ ਇਤਿਹਾਸਕਾਰ ਕਹਿੰਦੇ ਹਨ ਕਿ ਇਹ ਜਨਮ ਸਾਖੀ ਭਾਈ ਬਾਲੇ ਦੀ ਨਹੀਂ, ਸਗੋਂ ਇਹਨਾਂ ਹੰਦਾਲੀਆਂ ਦੀ ਹੀ ਰਚਨਾ ਹੈ। ਇਹ ਬਾਬਾ ਹੰਦਾਲ ਆਖਰ ਹੈ ਕੌਣ? ਦੋਸਤੋ, ਦਰਅਸਲ ਹੋਇਆ ਕੀ ਸੀ, ਬਾਬਾ ਹੰਦਾਲ ਇੱਕ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਗੁਰੂ ਘਰ ਦਾ ਇੱਕ ਮਸੰਦ ਹੁੰਦਾ ਸੀ, ਜੋ ਜੰਡਿਆਲੇ ਦਾ ਰਹਿਣ ਵਾਲਾ ਹੁੰਦਾ ਹੈ। ਪਰ ਉਸ ਦਾ ਪੁੱਤਰ ਬਿਧੀ ਚੰਦ ਗੁਰੂ ਘਰ ਦੀਆਂ ਭਟਿਆਵਾਂ ਤੇ ਸੰਗਤਾਂ ਦਾ ਦਸਵੰਧ ਵੇਖ ਕੇ ਕੁਰਾਹੇ ਪੈ ਗਿਆ। ਦੋਸਤੋ, ਇੱਥੇ ਤੁਸੀਂ ਇਸ ਹੰਦਾਲ ਦੇ ਪੁੱਤਰ ਬਿਧੀ ਚੰਦ ਦੀ ਤੁਲਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸ਼੍ਰੋਮਣੀ ਗੁਰਸਿੱਖ ਭਾਈ ਬਿਧੀ ਚੰਦ ਛੀਨਾ ਸੁਰ ਸਿੰਘ ਵਾਲੇ ਨਾਲ ਨਾ ਕਰ ਲੈਣਾ। ਉਹ ਬਿਧੀ ਚੰਦ ਛੀਨਾ ਮਹਾਨ ਸਿੱਖ ਯੋਧਾ ਹੋਰ ਸੀ ਤੇ ਇਹ ਬਿਧੀ ਚੰਦ ਮਸੰਦ ਹੋਰ ਸੀ। ਮਸੰਦ ਬਾਬਾ ਹੰਦਾਲ ਦੇ ਪੁੱਤਰ ਬਿਧੀ ਚੰਦ ਨੇ ਸਾਲ ਸੋਲਾਂ ਸੌ ਪਚਵੰਜਾ ਵਿੱਚ ਪਹਿਲਾਂ ਆਪਣੇ ਪਿਤਾ ਦੇ ਨਾਮ ਤੇ ਪਰਚੀ ਹੰਦਾਲ ਨਾਮ ਦਾ ਇੱਕ ਗ੍ਰੰਥ ਤਿਆਰ ਕਰਵਾਇਆ। ਇਤਿਹਾਸਕਾਰਾਂ ਮੁਤਾਬਕ ਉਸਨੇ ਇਸ ਗ੍ਰੰਥ ਵਿਚਲੀਆਂ ਗੱਲਾਂ ਨੂੰ ਪੱਕਿਆ ਕਰਨ ਲਈ ਭਾਈ ਬਾਲੇ ਨਾਮ ਦਾ ਇੱਕ ਕਾਲਪਨਿਕ ਕਿਰਦਾਰ ਖੜਾ ਕੀਤਾ ਤੇ ਭਾਈ ਬਾਲੇ ਦੇ ਨਾਮ ਤੇ ਇੱਕ ਜਨਮ ਸਾਖੀ ਸੋਲਾਂ ਸੌ ਪਚਵੰਜਾ ਤੋਂ ਲੈ ਕੇ ਸੋਲਾਂ ਸੌ ਉਨਾਹਠ ਦੇ ਵਿਚਕਾਰ ਲਿਖਵਾਈ ਤਾਂ ਕਿ ਉਹ ਆਪ ਗੁਰੂ ਬਣ ਸਕੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਪੰਜੇ ਸਾਖੀਆਂ ਸਾਲ ਅਠਾਰਾਂ ਸੌ ਚੁਹੱਤਰ ਵਿੱਚ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚੋਂ ਕੱਢ ਦਿੱਤੀਆਂ ਗਈਆਂ ਸਨ। ਇਹੀ ਨਹੀਂ, ਭਾਈ ਬਾਲੇ ਵਾਲੀ ਇਸ ਜਨਮ ਸਾਖੀ ਦੇ ਅੰਤ ਵਿੱਚ ਇੱਕ ਐਸੀ ਘਟੀਆ ਗੱਲ ਲਿਖੀ ਹੋਈ ਹੈ ਜਿਸ ਤੋਂ ਜਾਪਦਾ ਹੈ ਕਿ ਇਹ ਸਾਖੀ ਗੁਰੂ ਨਾਨਕ ਪਾਤਸ਼ਾਹ ਦੇ ਸਤਿਕਾਰ ਲਈ ਨਹੀਂ, ਸਗੋਂ ਤਿਰਸਕਾਰ ਲਈ ਲਿਖਵਾਈ ਗਈ ਹੋਵੇ। ਇਸ ਦੇ ਅਖੀਰ ਵਿੱਚ ਇੱਕ ਮਯੌਤ ਵਾਲੀ ਸਾਖੀ ਹੈ ਜਿਸ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਮੁਸਲਮਾਨ ਔਰਤ ਨਾਲ ਵਿਆਹ ਕਰਵਾਉਂਦੇ ਹਨ।
ਇਹ ਝੂਠੀ ਸਾਖੀ ਵੀ ਬਿਧੀ ਚੰਦ ਦੁਆਰਾ ਆਪਣੀ ਕਰਤੂਤ ਛੁਪਾਉਣ ਵਾਸਤੇ ਘੜੀ ਜਾਪਦੀ ਹੈ, ਕਿਉਂਕਿ ਉਸਨੇ ਆਪ ਇੱਕ ਮੁਸਲਮਾਨ ਬੀਬੀ ਨਾਲ ਵਿਆਹ ਕਰਵਾਇਆ ਸੀ। ਦੋਸਤੋ, ਇਹ ਕਿੱਸਾ ਅਤੇ ਇਸ ਦੇ ਨਾਲ ਦਾ ਇੱਕ ਹੋਰ ਸਹਿਜ ਅਤੇ ਕੁਸਹਿਜ ਵਾਲਾ ਕਿੱਸਾ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚੋਂ ਸਾਲ ਅਠਾਰਾਂ ਸੌ ਚੁਹੱਤਰ ਵਿੱਚ ਕੱਢ ਦਿੱਤਾ ਗਿਆ ਸੀ, ਜੋ ਅੱਜ ਕੱਲ੍ਹ ਨਹੀਂ ਛਪਦਾ। ਦੋਸਤੋ, ਅਖੀਰ ਵੇਲੇ ਭਾਈ ਬਾਲੇ ਵਾਲੀ ਸਾਖੀ ਤੇ ਇੱਕ ਨਜ਼ਰ ਹੋਰ ਮਾਰਦੇ ਆ, ਜਿਸ ਤੋਂ ਇਹ ਗੱਲ ਸਾਫ਼ ਹੋ ਜਾਵੇਗੀ ਕਿ ਅਸਲ ਵਿੱਚ ਇਹ ਜਨਮ ਸਾਖੀ ਗੁਰੂ ਅੰਗਦ ਦੇਵ ਜੀ ਦੇ ਵੇਲੇ ਦੀ ਲਿਖਤ ਹੈ ਹੀ ਨਹੀਂ। ਪਹਿਲੀ ਗੱਲ ਇਹ ਹੈ ਕਿ ਇਸ ਜਨਮ ਸਾਖੀ ਵਿੱਚ ਨਵੀਨ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ, ਜਦ ਕਿ ਦੂਜੀਆਂ ਪੁਰਾਤਨ ਜਨਮ ਸਾਖੀਆਂ ਵਿੱਚ ਜਿੱਥੇ ਭਾਈ ਲਾਲੋ ਵਾਸਤੇ ਵਾਢੀ ਸੂਤ ਸ਼ਬਦ ਵਰਤਿਆ ਗਿਆ ਹੈ, ਉੱਥੇ ਹੀ ਇਸ ਵਿੱਚ ਤਰਖਾਣ ਸ਼ਬਦ ਵਰਤਿਆ ਗਿਆ ਹੈ। ਇਸੇ ਤਰ੍ਹਾਂ ਦੇ ਨਾਲ ਭਾਈ ਲਾਲੋ ਦਾ ਸ਼ਹਿਰ ਜਿਸ ਤੇ ਬਾਬਰ ਨੇ ਹਮਲਾ ਕੀਤਾ ਸੀ, ਉਸ ਸ਼ਹਿਰ ਨੂੰ ਐਮਨਾਬਾਦ ਲਿਖਿਆ ਹੋਇਆ, ਪਰ ਪੁਰਾਤਨ ਜਨਮ ਸਾਖੀਆਂ ਵਿੱਚ ਤੇ ਬਾਬਰ ਦੀ ਆਪਣੀ ਆਤਮ ਕਥਾ ਵਿੱਚ ਉਸ ਸ਼ਹਿਰ ਦਾ ਨਾਮ ਸੈਯਦਪੁਰ ਹੈ। ਦਰਅਸਲ ਇਸ ਸੈਯਦਪੁਰ ਸ਼ਹਿਰ ਦਾ ਐਮਨਾਬਾਦ ਨਾਮ ਅਕਬਰ ਬਾਦਸ਼ਾਹ ਦੇ ਵੇਲੇ ਰੱਖਿਆ ਗਿਆ ਸੀ, ਜਿਸ ਤੋਂ ਇਹ ਸਿੱਧ ਹੁੰਦਾ ਹੈ ਕਿ ਭਾਈ ਬਾਲੇ ਵਾਲੀ ਜਨਮ ਸਾਖੀ ਅਕਬਰ ਬਾਦਸ਼ਾਹ ਤੋਂ ਬਾਅਦ ਵਿੱਚ ਹੋਂਦ ਵਿੱਚ ਆਈ, ਨਾ ਕਿ ਗੁਰੂ ਅੰਗਦ ਦੇਵ ਜੀ ਦੇ ਵੇਲੇ। ਦੋਸਤੋ, ਭਾਈ ਬਾਲੇ ਦੀ ਇਸ ਜਨਮ ਸਾਖੀ ਵਿੱਚ ਗੁਰੂ ਨਾਨਕ ਪਾਤਸ਼ਾਹ ਵੱਲੋਂ ਕੁਝ ਗੁਰਸਿੱਖਾਂ ਨੂੰ ਮੰਜੀਆਂ ਬਖਸ਼ਣ ਦੀ ਗੱਲ ਲਿਖੀ ਗਈ ਹੈ, ਜਦ ਕਿ ਮੰਜੀਆਂ ਸ਼ਬਦ ਦੀ ਹੋਂਦ ਸ੍ਰੀ ਗੁਰੂ ਅਮਰਦਾਸ ਜੀ ਦੇ ਵੇਲੇ ਹੋਈ ਸੀ। ਗੁਰੂ ਅਮਰਦਾਸ ਜੀ ਨੇ ਹੀ ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ ਸਥਾਪਿਤ ਕੀਤੇ ਸਨ। ਪੁਰਾਤਨ ਜਨਮ ਸਾਖੀਆਂ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਕਿਸੇ ਵੀ ਸਿੱਖ ਦੇ ਮੰਜੀਦਾਰ ਹੋਣ ਦਾ ਹਵਾਲਾ ਨਹੀਂ ਮਿਲਦਾ। ਦੋਸਤੋ, ਭਾਈ ਬਾਲੇ ਵਾਲੀ ਇਸ ਜਨਮ ਸਾਖੀ ਵਿੱਚ ਇਸੇ ਤਰ੍ਹਾਂ ਇੱਕ ਦੇਵਲੂਤ ਰਾਜੇ ਵਾਲੇ ਕਿੱਸੇ ਵਿੱਚ ਵੀ ਮਸੰਦ ਸ਼ਬਦ ਵਰਤਿਆ ਗਿਆ ਹੈ, ਪਰ ਮਸੰਦ ਪ੍ਰਥਾ ਤਾਂ ਚੌਥੇ ਸਤਿਗੁਰੂ ਗੁਰੂ ਰਾਮਦਾਸ ਜੀ ਦੁਆਰਾ ਸ਼ੁਰੂ ਕੀਤੀ ਗਈ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਕਿਸੇ ਪ੍ਰਚਾਰਕ ਨੂੰ ਮਸੰਦ ਨਹੀਂ ਸੀ ਕਿਹਾ ਜਾਂਦਾ, ਜਿਸ ਤੋਂ ਇਹ ਸਾਬਤ ਹੁੰਦਾ ਕਿ ਭਾਈ ਬਾਲੇ ਵਾਲੀ ਇਹ ਰਚਨਾ ਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਵੀ ਬਾਅਦ ਦੀ ਹੈ। ਇਹਨਾਂ ਸਭ ਤੋਂ ਇਲਾਵਾ ਜੇਕਰ ਇਹ ਜਨਮ ਸਾਖੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਵਿੱਚ ਲਿਖ ਦਿੱਤੀ ਗਈ ਸੀ, ਤਾਂ ਇਸ ਵਿੱਚ ਫਿਰ ਗੁਰੂ ਅਮਰਦਾਸ, ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਕਿਵੇਂ ਅੰਕਿਤ ਹੋ ਸਕਦੇ ਹਨ? ਸੋ ਇਹ ਸਭ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਹ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਵੀ ਬਾਅਦ ਦੀ ਰਚਨਾ ਹੈ। ਦੋਸਤੋ, ਅੱਜ ਦੇ ਸਮੇਂ ਬੇਸ਼ੱਕ ਇਸ ਜਨਮ ਸਾਖੀ ਵਿੱਚੋਂ ਬਹੁਤ ਸਾਰੀਆਂ ਵਿਵਾਦਿਤ ਗੱਲਾਂ ਨੂੰ ਹਟਾ ਦਿੱਤਾ ਗਿਆ ਹੈ। ਸੋ ਹੁਣ ਅਖੀਰ ਉੱਤੇ ਆਪ ਸਭ ਨੂੰ ਬੇਨਤੀ ਹੈ ਕਿ ਤੁਸੀਂ ਹੀ ਭਾਈ ਬਾਲੇ ਦੇ ਕਿਰਦਾਰ ਦੇ ਕਾਲਪਨਿਕ ਹੋਣ ਜਾਂ ਸੱਚਮੁੱਚ ਹੋਣ ਬਾਰੇ ਆਪਣੇ ਵਿਚਾਰ ਦੱਸ ਦਿਓ। ਦੋਸਤੋ, ਇਹ ਸੀ ਭਾਈ ਬਾਲੇ ਦੇ ਕਾਲਪਨਿਕ ਕਿਰਦਾਰ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।